ਏਅਰਪੋਰਟ ਦਾ ਨਾਮ ਬਦਲਣ ਨੂੰ ਲੈ ਕੇ ਛਿੜੀ ਕ੍ਰੈਡਿਟ ਵਾਰ, ਵਿਧਾਇਕ ਨੇ ਕੇਂਦਰ ਤੇ ਸਾਧੇ ਨਿਸ਼ਾਨੇ। ਨਵਜੋਤ ਕੌਰ ਸਿੱਧੂ ਦੇ ਅਸਤੀਫੇ ਤੇ ਵੀ ਚੁੱਕੇ ਨੇ ਵੱਡੇ ਸਵਾਲ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਲੰਧਰ ਦੌਰੇ ਤੇ ਸਨ। ਇਸ ਦੌਰਾਨ ਏਅਰਪੋਰਟ ਦਾ ਨਾਮ ਬਦਲਣ ਨੂੰ ਲੈ ਕੇ ਆਦਮਪੁਰ ਦੇ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਨੇ ਨਿਸ਼ਾਨੇ ਸਾਧੇ ਨੇ। ਉਹਨਾਂ ਕਿਹਾ ਕਿ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਸਬੰਧ ਵਿੱਚ ਪ੍ਰਧਾਨ ਮੰਤਰੀ ਡੇਰਾ ਸੱਚਖੰਡ ਬੱਲਾ ਨਤਮਸਤਕ ਹੋਏ ਨੇ, ਚੰਗੀ ਗੱਲ ਹੈ, ਪਰ ਆਦਮਪੁਰ ਏਅਰਪੋਰਟ ਦਾ ਨਾਮ ਬਦਲਣ ਨੂੰ ਲੈ ਕੇ ਕ੍ਰੈਡਿਟ ਵਾਰ ਛਿੜ ਗਿਆ। ਵਿਧਾਇਕ ਨੇ ਕਿਹਾ ਕਿ ਆਦਮਪੁਰ ਏਅਰਪੋਰਟ ਦਾ ਨਾਮ ਬਦਲਣ ਦਾ ਪ੍ਰਸਤਾਵ ਕਾਂਗਰਸ ਨੇ ਰੱਖਿਆ ਸੀ ਅਤੇ ਵਿਧਾਨ ਸਭਾ ਦੇ ਵਿੱਚ ਦੋ ਹਜ਼ਾਰ ਸਤਾਰਾਂ ਦੇ ਵਿੱਚ ਪਾਸ ਕਰਵਾ ਕੇ ਕੇਂਦਰ ਵੱਲ ਭੇਜ ਦਿੱਤਾ ਸੀ। ਇਸ ਮਾਮਲੇ ਨੂੰ ਲੈ ਕੇ ਉਹ ਖੁਦ ਚਾਰ ਸੰਸਦ ਅਤੇ ਕੇਂਦਰੀ ਮੰਤਰੀਆਂ ਦੇ ਨਾਲ ਮਿਲੇ ਸਨ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਇਸ ਨੂੰ ਪਾਸ ਕੀਤਾ ਗਿਆ ਸੀ। ਉਹਨਾਂ ਕਿਹਾ ਕਿ ਹੁਣ ਚੋਣਾਂ ਆ ਗਈਆਂ ਨੇ ਤੇ ਏਅਰਪੋਰਟ ਦਾ ਨਾਮ ਦਾ ਬਦਲਾਵ ਕਰ ਦਿੱਤਾ ਗਿਆ। ਵਿਧਾਇਕ ਨੇ ਕਿਹਾ ਕਿ ਕਾਂਗਰਸ ਦੇ ਵੱਲੋਂ ਪਾਸ ਹੋਣ ਤੋਂ ਬਾਅਦ ਅੱਠ ਸਾਲ ਇੰਤਜ਼ਾਰ ਕਿਉਂ ਕਰਨਾ ਪਿਆ? ਉਹਨਾਂ ਕਿਹਾ ਕਿ ਇਸ ਮਾਮਲੇ ਦੇ ਉੱਤੇ ਸਿਆਸਤ ਜਿਹੜੀ ਹੈ ਹੁੰਦੀ ਹੋਈ ਨਜ਼ਰ ਆ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਨਵਜੋਤ ਕੌਰ ਸਿੱਧੂ ਜੋ ਜਿਨ੍ਹਾਂ ਦੇ ਵੱਲੋਂ ਅਸਤੀਫਾ ਦਿੱਤਾ ਗਿਆ ਸੀ, ਉਸ ਦੇ ਉੱਪਰ ਵੀ ਵੱਡੇ ਸਵਾਲ ਖੜੇ ਕੀਤੇ ਨੇ ਅਤੇ ਤੁਹਾਨੂੰ ਦੱਸ ਦਈਏ ਬਜਟ ਦੇ ਉੱਤੇ ਵੀ ਉਹਨਾਂ ਤੰਜ ਕੱਸਿਆ। ਉਹਨਾਂ ਕਿਹਾ ਕਿ ਪੰਜਾਬ ਨੂੰ ਦਿੱਤਾ ਹੀ ਕੀ ਹੈ।
ਮੰਤਰੀ ਜੀ ਆਏ, ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਸੀ, ਡੇਰਾ ਬੱਲਾ ਨਤਮਸਤਕ ਹੋਏ ਨੇ। ਚੰਗੀ ਗੱਲ ਹੈ, ਹਰੇਕ ਵਿਅਕਤੀ ਆਉਂਦਾ, ਅਸੀਂ ਵੀ ਜਾਂਦੇ ਆਉਂਦੇ ਰਹਿੰਦੇ ਹਾਂ। ਏਅਰਪੋਰਟ ਦਾ ਨਾਂ ਜਿਹੜਾ ਆਦਮਪੁਰ ਦਾ ਮੇਰੇ ਹਲਕੇ 'ਚ ਪੈਂਦਾ, ਉਹਦਾ ਨਾਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਤੇ ਰੱਖਿਆ, ਔਰ ਉਹ ਤਾਂ ਕਾਂਗਰਸ ਨੇ ਰੱਖਿਆ ਸੀਗਾ। ਅਸੀਂ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਜਿਹੜੀ ਸਾਡੀ ਸਤਾਰਾਂ ਦੀ ਸਰਕਾਰ ਸੀ, ਉਹ ਤਾਂ ਅਸੀਂ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਯੂਨੈਨੀਮਸਲੀ ਪਾਸ ਕਰਕੇ ਆਦਮਪੁਰ ਦਾ ਏਅਰਪੋਰਟ ਦਾ ਨਾਂ ਰੱਖ ਕੇ ਜਿਹੜਾ ਉਹ ਅਸੀਂ ਰੈਜੂਲੇਸ਼ਨ ਪਾਸ ਕਰਕੇ ਕੇਂਦਰ ਨੂੰ ਭੇਜਿਆ ਹੋਇਆ ਸੀ। ਔਰ ਮੈਂ ਉਸ ਮਾਮਲੇ ਦੇ ਅੰਦਰ ਚਾਰ ਐਮਪੀਜ਼ ਦੇ ਨਾਲ ਮੈਂ ਖੁਦ, ਜਦੋਂ ਅਦਿੱਤਿਆ ਰਾਜ ਸਿੰਧੀਆ ਜੀ ਹੁੰਦੇ ਸੀ ਸ਼ਹਿਰੀ ਹਵਾਬਾਜ਼ੀ ਮੰਤਰੀ, ਉਹਨਾਂ ਨੇ ਉਹਨੂੰ ਪ੍ਰਵਾਨਗੀ ਦਿੱਤੀ ਹੋਈ ਸੀ। ਇਹ ਤਾਂ ਹੁਣ ਸਿਰਫ ਆ ਕੇ ਇਲੈਕਸ਼ਨ ਦਾ ਸਮਾਂ ਚੱਲ ਰਿਹਾ ਆ, ਪਰ ਅੱਠ ਸਾਲ ਫਿਰ ਇੰਤਜ਼ਾਰ ਕਿਉਂ ਕਰਨਾ ਪਿਆ? ਜਿਹੜੀ ਕੋਈ ਵਿਧਾਨ ਸਭਾ ਐਡਾ ਵੱਡਾ ਇੰਸਟੀਚਿਊਟ ਹੈ, ਜਦੋਂ ਉਹ ਪਾਸ ਕਰ ਦਿੰਦੀ ਹੈ, ਉਹਦੇ ਤੋਂ ਬਾਅਦ ਇਮੀਡੀਏਟ ਜਿਹੜਾ ਆ ਉਹਦਾ ਬੋਰਡ ਵਗੈਰਾ ਜੋ ਸਾਰੇ ਸੀਗੇ ਉਹ ਗੁਰੂ ਮਹਾਰਾਜ ਦੇ ਨਾਂ ਤੇ ਲੱਗ ਜਾਣੇ ਚਾਹੀਦੇ ਸੀ। ਲੇਕਿਨ ਟਾਈਮਿੰਗ ਜ਼ਰੂਰ ਜਿਹੜੇ ਆ।
ਪਰ ਲੱਗੇ ਕਿਉਂ ਨਹੀਂ? ਸਵਾਲ ਤਾਂ ਉੱਤੇ ਵੀ ਖੜੇ।
ਮੈਂ ਤਾਂ ਕਹਿ ਰਿਹਾ ਵੀ ਅੱਠ ਸਾਲ ਫਿਰ ਇੰਤਜ਼ਾਰ ਕਿਉਂ ਕਰਨਾ ਪਿਆ ਬਈ? ਵੀ ਭਾਈ ਕਿਉਂ, ਵਾਈ ਨਾਟ, ਕਿਉਂ ਸਿਆਸਤ ਨਹੀਂ ਹੈ ਤਾਂ ਫਿਰ ਜਿਹੜਾ ਅੱਠ ਸਾਲ ਪਹਿਲਾਂ ਕਾਂਗਰਸ ਪਾਰਟੀ ਨੇ ਪੰਜਾਬ ਦੀ ਵਿਧਾਨ ਸਭਾ 'ਚ ਰੈਜੂਲੇਸ਼ਨ ਪਾਸ ਕੀਤਾ, ਉਹ ਫਿਰ ਅੱਠ ਸਾਲ ਕਿੱਥੇ ਰਿਹਾ? ਮੈਂ ਤਾਂ ਵਜ਼ੀਰਾਂ ਨੂੰ ਵੀ ਜਾ ਕੇ ਕੇਂਦਰ ਦਿਆਂ ਨੂੰ ਮਿਲਦਾ ਰਿਹਾ, ਮੰਗ ਕਰਦੇ ਰਹੇ ਆ ਵੀ ਉਹਨੂੰ ਸ਼ੁਰੂ ਕਰਾਓ, ਸ਼ੁਰੂ ਨਾਂ ਤਾਂ ਅਸੀਂ ਰੱਖ ਦਿੱਤਾ ਸੀਗਾ। ਇਹ ਤਾਂ ਹੁਣ ਮੋਦੀ ਜੀ ਉਹਦਾ ਕ੍ਰੈਡਿਟ ਲੈਣ ਦੀ ਗੱਲ ਕਰ ਰਹੇ ਆ। ਇਹ ਤਾਂ ਹੁਣ ਪੰਜਾਬ ਦੇ ਲੋਕਾਂ ਨੇ ਦੇਖਣਾ ਜਿਹੜਾ ਉਹ ਘੁੰਮ ਘੰਮ ਰਹੇ ਨਾ। ਪੰਜਾਬ ਦੇ ਲੋਕ ਬੜੇ ਫੈਡਰਲ ਲੋਕ ਹੈ। ਆ ਕਿਸਾਨ ਇਹਨਾਂ ਦੇ ਸਤਾਏ ਆ, ਗਰੀਬ ਇਹਨਾਂ ਦੇ ਸਤਾਏ ਆ। ਆ ਸਾਰਾ ਕੁਝ ਸੜਕਾਂ ਦੇ ਉੱਤੇ ਕਿਉਂ ਹੋ ਰਿਹਾ? ਇਹ ਭਾਰਤੀ ਜਨਤਾ ਪਾਰਟੀ ਦੀ ਬਦੌਲਤ ਹੀ ਹੋ ਰਿਹਾ ਨਾ ਸਾਰਾ ਕੁਝ। ਇਸ ਕਰਕੇ ਜਿਹੜਾ ਫੋਕੀ ਸ਼ੋਹਰਤਬਾਜ਼ੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਚੱਲਣੀ ਨਹੀਂ।
ਕੱਲ ਦੇ ਬਜਟ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਅਰੇ ਬਜਟ ਤਾਂ ਹੋਇਆ, ਬਜਟ ਦੇ ਵਿੱਚ ਪੰਜਾਬ ਨੂੰ ਮਿਲਿਆ ਕੀ?
ਮੈਂ ਕੱਲ ਵੀ ਲਾਈਵ ਬੋਲ ਰਿਹਾ ਸੀ ਤੁਹਾਡੇ ਚੈਨਲਸ ਦੇ ਉੱਤੇ ਵੀ ਮੋਦੀ ਜੀ ਆਏ, ਇੱਕ ਧਾਰਮਿਕ ਆਸਥਾ ਨਾਲ ਆਏ, ਮੈਂ ਉਹਦੇ ਤੇ ਕਿੰਤੂ ਪਰੰਤੂ ਨਹੀਂ ਕਰਦਾ। ਲੇਕਿਨ ਜਦੋਂ ਕਿਸੇ ਨੇ ਆਉਣਾ ਹੁੰਦਾ ਕਿਸੇ ਸਟੇਟ ਦੇ ਅੰਦਰ, ਪ੍ਰਾਈਮ ਮਿਨਿਸਟਰ ਦੇ ਉੱਤੇ ਬਹੁਤ ਇੱਛਾਵਾਂ ਹੁੰਦੀਆਂ ਨੇ, ਬਹੁਤ ਵੱਡਾ ਹੁੰਦਾ ਕਿ ਸਾਨੂੰ ਕੁਝ ਦੇ ਕੇ ਜਾਣਗੇ। ਤਾਂ ਕਮ ਸੇ ਕਮ ਦਲਿਤਾਂ ਦੇ ਜੇ ਪ੍ਰੋਗਰਾਮ ਗੁਰੂ ਮਹਾਰਾਜ ਰਵਿਦਾਸ ਮਹਾਰਾਜ ਦੇ ਤੇ ਆਏ ਆ, ਤਾਂ ਗੁਰੂ ਰਵਿਦਾਸ ਮਹਾਰਾਜ ਜੀ ਦੀ ਕੌਮ ਦੇ ਲਈ, ਸਮੁੱਚੇ ਦਲਿਤ ਭਾਈਚਾਰੇ ਦੇ ਲਈ, ਸ਼ਡਿਊਲਡ ਕਾਸਟਾਂ ਦੇ ਲਈ ਹੀ ਕੋਈ ਦਸ ਵੀਹ ਪੰਜਾਹ ਹਜ਼ਾਰ ਕਰੋੜ ਦਾ ਅਨਾਉਂਸਮੈਂਟ ਕਰ ਜਾਂਦੇ, ਤਾਂ ਕਿ ਸਾਡੇ ਉਹਦੇ ਨਾਲ ਸਾਡੀ ਜ਼ਿੰਦਗੀ ਤਾਂ ਸੁਧਰੇ। ਐਜੂਕੇਸ਼ਨ ਦੇ ਲਈ ਕੋਈ ਪੈਸਾ ਦੇ ਜਾਂਦੇ, ਕੋਈ ਨਵਾਂ ਇੰਸਟੀਟਿਊਸ਼ਨ ਹੀ ਜਿਹੜਾ ਹੈ ਉਹਦਾ ਕੋਈ ਐਲਾਨ ਕਰ ਜਾਂਦੇ। ਮੈਂ ਇੱਕ ਧਾਰਮਿਕ ਆਸਥਾ ਤੋਂ ਅਲੱਗ ਗੱਲ ਕਰ ਰਿਹਾ ਕਿ ਅਸੀਂ ਪੋਲੀਟੀਕਲ, ਉਹ ਵੀ ਪੋਲੀਟੀਕਲ ਨੇ, ਤੇ ਪੋਲੀਟੀਕਲ ਲੋਕਾਂ ਦਾ ਮਨ ਹੁੰਦਾ ਕਿ ਉਹ ਉਹ ਜਿਹੜਾ ਉਹ ਤੇ ਡਿਮਾਂਡ ਕਰਨ। ਪਰ ਇੱਕ ਮੈਂ ਤੁਹਾਡੇ ਚੈਨਲ ਤੇ ਕਹਿਣਾ ਚਾਹੁੰਦਾ, ਸਾਰੇ ਤੁਸੀਂ ਖੜੇ ਹੋ, ਸੀਨੀਅਰ ਪੱਤਰਕਾਰ ਹੋ, ਮੈਂ ਰਾਤ ਵੀ ਬੋਲਿਆ ਚੈਨਲ ਦੇ ਉੱਤੇ, ਮੈਂ ਉਸ ਹਲਕੇ ਦਾ ਐਮਐਲਏ ਹਾਂ। ਪ੍ਰੋਟੋਕੋਲ ਦੇ ਮੁਤਾਬਕ ਕਹਿੰਦੇ ਤਾਂ ਪ੍ਰੋਟੋਕੋਲ ਕਾਨੂੰਨ ਮੁਤਾਬਕ ਜਾਓ, ਮੈਨੂੰ ਸੱਦਾ ਪੱਤਰ ਹੀ ਨਹੀਂ ਭੇਜਿਆ। ਉਹਦਾ ਉਹਦਾ ਮੈਂ ਰਿਐਕਟ ਵੀ ਕੀਤਾ, ਜਦ ਕਿ ਮੈਂ ਮਿਲਣ ਦੇ ਸਮੇਂ ਦੇ ਲਈ ਚਿੱਠੀ ਲਿਖੀ ਹੈ ਕਿ ਮੈਨੂੰ ਮਿਲਣ ਲਈ ਸਮਾਂ ਦਿੱਤਾ ਜਾਵੇ, ਸਾਡੇ ਪੁਲ ਦਾ ਕੰਮ ਰੁਕਿਆ, ਸਾਡੇ ਸੀਐਨਜੀ ਪਲਾਂਟ ਆ ਜਿਹੜਾ ਅੱਜ ਜਿਸ ਬਾਬਤ ਇੱਥੇ ਆਏ ਆ, ਮੈਂ ਉੱਥੇ ਕਿੰਨਾ ਸੰਘਰਸ਼ ਕਰ ਰਿਹਾ ਭੋਗਪੁਰ ਦੇ ਅੰਦਰ, ਆਦਮਪੁਰ ਹਲਕੇ ਦੇ ਅੰਦਰ ਸੀਐਨਜੀ ਪਲਾਂਟ ਨੂੰ ਬੰਦ ਕਰਾਉਣ ਦੇ ਲਈ। ਅੱਜ ਇੱਥੇ ਵੀ ਹਜ਼ਾਰਾਂ ਕਿਸਾਨ ਜਿਹੜੇ ਆ, ਉਹ ਜਿਹੜਾ ਬਾਇਓ ਸੀਐਨਜੀ ਪਲਾਂਟ ਲੱਗ ਰਿਹਾ ਜਮਸ਼ੇਰ ਦੇ ਅੰਦਰ, ਦੇਖੋ ਕਿੱਦਾਂ ਕਿਸਾਨ ਜਿਹੜੇ ਗਰੀਬ ਲੋਕ ਸਾਰੇ ਇੱਥੇ ਆਏ ਆ। ਇਹ ਮਸਲੇ ਫਿਰ ਅਸੀਂ ਕਿੱਥੇ ਰੱਖਾਂਗੇ ਜੇ ਸਾਡੀ ਕੋਈ ਸੁਣੇਗਾ ਹੀ ਨਹੀਂ, ਜਿਹੜੇ ਦਾ ਡਿਪਟੀ ਕਮਿਸ਼ਨਰ ਨਹੀਂ ਸੁਣੇਗਾ?
ਪਰ ਵਿਧਾਇਕ ਸਾਹਿਬ, ਸ- ਸਵਾਲ ਤਾਂ ਉੱਤੇ ਖੜੇ ਹੁੰਦੇ ਨਾ, ਤੁਸੀਂ ਕੇਂਦਰ ਤੇ ਸਵਾਲ ਖੜੇ ਕਰ ਰਹੇ ਹੋ, ਤੁਹਾਡੇ ਬੰਦੇ ਬੀਜੇਪੀ 'ਚ ਸ਼ਾਮਲ ਹੋ ਰਹੇ ਨੇ ਜਾਂ ਅਸਤੀਫੇ ਦਿੰਦੇ ਨਜ਼ਰ ਆ ਰਹੇ ਨੇ। ਨਵਜੋਤ ਕੌਰ ਸਿੱਧੂ ਦੀ ਗੱਲ ਕਰੀਏ, ਉਹਨਾਂ ਨੇ ਵੀ ਬਹੁਤ ਸਾਰੇ ਸਵਾਲ ਤੁਹਾਡੇ ਪ੍ਰਧਾਨ ਦੇ ਉੱਪਰ ਖੜੇ ਕੀਤੇ, ਨਾਲ ਅਸਤੀਫਾ ਦਿੱਤਾ।
ਇਹ ਇਹ ਮੇਰੇ ਖਿਆਲ ਦੇ ਅੰਦਰ ਸਵਾਲ ਉਠਾਉਣਾ ਠੀਕ ਹੈ, ਉਹਨਾਂ ਨੇ ਉਠਾਇਆ, ਪਰ ਇੰਨਾ ਚਿਰ ਉਹ ਸੁੱਤੇ ਕਿਉਂ ਰਹੇ? ਉਹਨਾਂ ਨੂੰ ਪਾਰਟੀ ਪਲੇਟਫਾਰਮ ਤੇ ਜਾ ਕੇ ਰਾਹੁਲ ਗਾਂਧੀ ਜੀ ਨਾਲ, ਮੱਲਿਕਾਰਜੁਨ ਖੜਗੇ ਜੀ ਨਾਲ ਗੱਲ ਕਰਨੀ ਚਾਹੀਦੀ ਸੀ। ਫੋਟੋ ਤਾਂ ਛਪ ਜਾਂਦੀ ਹੈ ਉਹਨਾਂ ਦੀ ਬੜੀ ਵਧੀਆ, ਉਹ ਭਾਵੇਂ ਪੁਰਾਣੀ ਹੋਵੇ ਛਪ ਜਾਂਦੀ ਹੈ, ਲੇਕਿਨ ਉਹਨਾਂ ਨੂੰ ਉੱਥੇ ਗੱਲ ਕਰਨੀ ਚਾਹੀਦੀ ਸੀ ਪਾਰਟੀ ਪਲੇਟਫਾਰਮ ਤੇ। ਮੈਨੂੰ ਕੋਈ ਇਤਰਾਜ਼ ਹੋਗਾ, ਮੈਂ ਪਾਰਟੀ ਪਲੇਟਫਾਰਮ ਤੇ ਗੱਲ ਕਰ ਲਿਆ। ਅਸਤੀਫਾ ਦੇ ਕੇ ਜਾਣ ਤੋਂ ਬਾਅਦ ਕੋਈ ਇਲਜ਼ਾਮ ਲਗਾਉਣੇ ਮੇਰੇ ਖਿਆਲ ਦੇ ਅੰਦਰ ਇਹ ਤਾਂ ਰਾਜਨੀਤਿਕ ਲੋਕਾਂ ਦੀ ਫਿਤਰਤ ਜੇ ਬਣ ਗਈ ਆ। ਤੁਹਾਨੂੰ ਪਤਾ ਹੀ ਆ ਮੇਰੇ ਸੁਭਾਅ ਬਾਰੇ, ਮੈਂ ਇਹੋ ਜਿਹਾ ਕੋਈ ਬਹੁਤਾ ਚੰਗਾ ਨਹੀਂ ਸਮਝਦਾ। ਜੇ ਤੁਸੀਂ ਚਲੇ ਗਏ ਹੋ ਤਾਂ ਤੁਹਾਨੂੰ ਮੁਬਾਰਕ ਹੈ, ਬੀਜੇਪੀ ਉੱਥੋਂ ਹੀ ਆਏ ਆ, ਉੱਥੋਂ ਹੀ ਜਾ ਰਹੇ ਹੋ ਤੁਸੀਂ, ਤਾਂ ਮੁਬਾਰਕ ਹੈ ਤੁਹਾਨੂੰ ਭਾਈ। ਇਹ ਤੋਂ ਵੱਧ ਮੈਂ ਕੀ ਕਹਿ ਸਕਦਾ।
Bureau report, on point.